ਸਾਬ ਦੇ ਮੁੱਦੇ ਕਿਉਂਕਿ ਅਸੀਂ ਸਾਰੇ ਕਿਸਾਨ ਆ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਉਹ ਮਰਨ ਕਰਾਰੇ ਨੇ ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ ਹੀ ਇਜ਼ ਆਲਮੋਸਟ ਵਾਟ ਸ਼ੁਡ ਆਈਸ ਸਲਿੱਪਿੰਗ ਇਨਟੂ ਕੋਮਾ ਕੋਮੇਟ ਜਾ ਰਹੇ ਨੇ ਆ ਹੌਸਤਾ ਹੌਸਤਾ ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪ੍ਰਵਾਹ ਨਹੀਂ ਦੀ ਕੋਈ ਚਿੰਤਿਤ ਨਹੀਂਗਾ ਕੋਈ ਕਿਸੇ ਨੂੰ ਪ੍ਰਵਾਹ ਨਹੀਂ ਆ ਸਾਡੀ ਸਰਕਾਰ ਜਿਹੜੀ ਆ 92 ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਸਿਰਫ ਲਫਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ ਅਸੀਂ ਕਿੰਦਰ ਨੂੰ ਕਵਾਂਗੇ ਅਸੀਂ ਬੀਜੇਪੀ ਨੂੰ ਕਹੋ ਤੁਸੀਂ ਦੱਸੋ ਤੁਸੀਂ ਕੀ ਕਰ ਰਹੇ ਹੋ بطور ਪੰਜਾਬ ਸਰਕਾਰ ਪੰਜਾਬ ਦੇ ਵਿੱਚ ਐਡਾ ਵੱਡਾ ਕ੍ਰਾਈਸਿਸ ਹੋਵੇ ਪੰਜਾਬ ਦੇ ਕਿਸਾਨ ਲੱਖਾਂ ਦੀ ਤਦਾਦ ਵਿੱਚ ਧਰਨਿਆਂ ਤੇ ਬੈਠੇ ਹੋਣ ਇੱਕ ਆਦਮੀ ਮਰਨ ਵਰ ਤੇ ਬੈਠਾ 43ਵੇਂ ਤੋਂ 47ਵੇਂ ਕਿ 48ਵੇਂ ਦਿਨ ਦੇ ਵਿੱਚ ਤੁਸੀਂ ਦੱਸੋ ਭਗਵਾਨਪਾਤ ਜੀ ਤੁਹਾਡਾ ਕੀ ਰੋਲ ਹੈ ਸਾਰੇ ਕ੍ਰਾਈਸਿਸ ਦੇ ਵਿੱਚ ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ ਸਾਰੇ ਆਪਣੇ ਐਮ ਐਲ ਏਜ਼ ਨੂੰ ਲੈ ਕੇ ਯਾ ਸਾਰੀਆਂ ਪਾਰਟੀਆਂ ਦੇ ਐਮ.ਐਲ.ਏ ਨੂੰ ਲਾ ਕੇ ਇੱਕ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ ਟੂ ਪ੍ਰੈਸ਼ਰਾਈਜ਼ ਦ ਗਵਰਨਮੈਂਟ ਆਫ ਇੰਡੀਆ ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਬਾਜਪਾਈ ਸਾਹਿਬ ਦੇ ਘਰ ਦੇ ਬਾਹਰ ਧਰਨਾ ਬਾਹਰ ਮਾਰਿਆ ਸੀ ਕੀਤਾ ਕੁਝ ਤੁਸੀਂ ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ ਜਸਟ ਜਿਹੜਾ ਕ੍ਰਾਈਸਿਸ ਆ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ ਜਗਜੀਤ ਸਿੰਘ ਡੱਲੇ ਵਾਲੇ ਦੀ ਭੁੱਖ ਹੜਤਾਲ ਨੂੰ ਲੈ ਕੇ ਕੁਝ ਨਹੀਂ ਕਰ ਸਕਦੇ ਕਟੂਕੜ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁੱਲ ਪ੍ਰੋਟੈਸਟ ਵੀ ਕੋਈ ਕੋਈ ਮੌਲ ਨਹੀਂ ਰਹਿ ਗਿਆ ਐਡਾ ਵੱਡਾ ਅੰਦੋਲਨ ਦਿੱਲੀ ਵਿੱਚ ਕਿਸਾਨਾਂ ਨੇ ਕੀਤਾ ਅੱਜ ਤੱਕ ਉਹ ਵਿਚਾਰੇ ਥੱਕੇ ਖਾਰੇ ਨੇ ਔਰ ਜਿਹੜੇ ਰੋਜ਼ ਕਹਿੰਦੇ ਸੀ ਜੀ ਮਗਲੀਆਂ ਸਰਕਾਰਾਂ ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੇ ਨੇ ਪਲੇਟਫਾਰਮ ਦਾ ਇਹ ਸਦਨ ਇਹ ਵਿਧਾਨ ਸਭਾ ਦੀ ਜਿਹੜੀ ਸਿਟਿੰਗਸ ਆ ਇਹ ਸੱਦ ਦੇ ਨਹੀਂ ਜੀ ਇਹ ਲੋਕਾਂ ਦੇ ਭੱਜ ਦੇ ਮਸਲੇ ਨਹੀਂ ਕਰਦੇ ਮੈਂ ਪੂਰਾ ਡਾਟਾ ਕਢਾਇਆ ਪਿਛਲੇ ਪੂਰੇ ਸਾਲ ਵਿੱਚ ਮਾਈ ਕਵਰਡਸ ਪਿਛਲੇ ਪੂਰੇ ਸਾਲ ਵਿੱਚ ਸਿਰਫ 2 ਸੈਸ਼ਨ ਹੋਏ ਨੇ ਬਜਟ اجلاس ਤਾਂ ਕਰਨਾ ਹੀ ਪੈਣਾ ਨਾ ਕਿਉਂਕਿ ਬਜਟ ਪੇਸ਼ ਹੋਣਾ ਸਰਕਾਰ ਦਾ ਅਗਰ ਇਹਨਾਂ ਦਾ ਵਸਤਵ ਇਹਦਾ ਉਹ ਵੀ ਨਾ ਕਰ ਦੂਸਰਾ ਇਹਨਾਂ ਨੇ ਸਤੰਬਰ ਚ ਕੀਤਾ ਐਵੇਂ 1-2 ਦਿਨ ਦਾ ਸੈਸ਼ਨ ਕਿੰਨੀਆਂ ਸਿਟਿੰਗਸ ਹੋਈਆਂ ਸਾਰੇ ਕੁੱਲ ਤੋਂ 13 ਸਿਟਿੰਗਸ ਓਨਲੀ 13 ਸਿਟਿੰਗਸ ਪਿਛਲੀਆਂ ਸਰਕਾਰਾਂ ਅਮਰਿੰਦਰ ਸਿੰਘ ਕਾਂਗਰਸ ਦੀਆਂ ਦੇਖ ਲਓ ਤੁਸੀਂ ਹਰ ਸਾਲ ਚਲੋ ਉਹ ਵੀ ਘੱਟ ਮੈਂ ਸਮਝਦਾ 25 30 35 ਸਿਟਿੰਗਸ ਹੁੰਦੀਆਂ ਹੋਇਆ ਕਰਦੀਆਂ ਸੀਗੀਆਂ ਕੋਈ ਕੁਝ ਕਿਸੇ ਡਿਸਕਸ ਨਹੀਂ ਹੋ ਰਿਹਾ ਕੋਈ ਕਿਤੇ ਡਿਬੇਟ ਨਹੀਂ ਹੋ ਰਿਹਾ بس صرف ਇੱਕੋ ਕਹੀ ਜਾਂਦੇ ਦਿੱਲੀ ਮਾਡਲ ਦਿੱਲੀ ਮਾਡਲ ਔਰ ਦਿੱਲੀ ਮਾਡਲ ਤੁਸੀਂ ਦੇਖ ਲਏ ਕਿ ਫਲॉप 쇼 ਹੋ ਚੁੱਕਾ ਵਾ ਸਾਡੇ ਆ ਅਖਬਾਰਾਂ ਚੱਕ ਲੋ ਅੱਜ ਦੀਆਂ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਜਿਹੜੀ ਹੈਗੀ ਆ ਭਰਤੀ ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਤੇ ਘਟ ਚੁੱਕੀ ਏ ਇਸ ਵੇਲੇ ਵਿੱਚ ਸੋ ਦਿੱਲੀ ਮਾਡਲ ਉਧਰ ਫਲॉप ਹੋ ਗਿਆ ਨਾ ਆ ਮੇਰੇ ਕੋਲ ਇੱਕ ਨਾ ਹਾਈਪੰਜਾਬ ਵਿਧਾਨ ਸਭਾ ਦੀ ਐਗਰੀਕਲਚਰ ਕਮੇਟੀ ਦੀ ਰਿਪੋਰਟ ਆ ਆਈ ਕੈਨ ਸ਼ੋ ਇਟ ਟੂ ਆਲਸੋ ਇਹਦੇ ਚ ਕੀ ਆਇਆ ਵਾ ਇਹਦੇ ਚ ਕਮੇਟੀ ਨੇ ਪੁੱਛਿਆ ਆ ਐਗਰੀਕਲਚਰ ਡਿਪਾਰਟਮੈਂਟ ਨੂੰ ਕਿ ਜਿਹੜਾ ਕੱਸੀਆਂ ਕੁਰਸੀਆਂ ਦਾ ਕਲੇਮ ਕਰਦੇ ਕਿ ਅਸੀਂ ਬੜੇ ਨਾਂ ਬਣਾ ਰਹੇ ਹਾਂ ਕੱਸੀਆਂ ਮਾਲਵਾ ਰੀਜਨ ਦੇ ਵਿੱਚ ਉਹਦੇ ਨਾਲ ਅਖੇ ਪਾਣੀ ਦਾ ਵਾਟਰ ਟੇਬਲ ਜਿਹੜਾ ਪੰਜਾਬ ਦਾ ਜ਼ਮੀਨੀ ਪਾਣੀ ਉਹ ਉੱਪਰ ਆਇਆ ਆ ਮੇਰੇ ਕੋਲ ਰਿਪੋਰਟ ਹੈਗੀ ਆ ਹਾਈਡਰੋਲੋਜੀ ਡਿਪਾਰਟਮੈਂਟ ਦੀ ਜੀ ਡੀ ਜੀ ਡੀ ਐਡੀ ਉਹ ਕੀ ਕਹਿੰਦਾ ਜਸਟ ਫੂ ਲਾਈਨਸ ਪ੍ਰੀ ਮੌਨਸੂਨ ਐਨਾਲਿਸਿਸ ਰਿਪੋਰਟ ਆਫ 2023-24 ਆਫ ਡਿਸਟ੍ਰਿਕਟਸ ਆਫ ਮਾਲਵਾ ਰੀਜਨ ਕਾਪੀ ਅਟੈਚਡ ਸ਼ੋਜ਼ ਇਨ ਜਨਰਲ ਲੋਰਿੰਗ ਆਫ ਗਰਾਊਂਡ ਵਾਟਰ pre monsoon groundwater analysis report of 23 24 depicts that groundwater level over has uh, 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 fell during 2023 24 in column 6 of the report is much higher in all districts than the average 10 years groundwater fall ki matlab ke jinna zameeni pani jada oda star sega jinna 10 sal ch katya odonon vad ਆ ਜਿਹੜਾ 2023-24 ਦੇ ਵਿੱਚ ਸਾਡਾ ਜ਼ਮੀਨ ਦਾ ਪਾਣੀ ਘਟਿਆ ਤੇ ਕਿੱਥੇ ਨੇ ਇਹ ਸਾਰੇ ਲੋਕ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ ਫੇਰਾ ਦੇ ਆਲ ਦਸ ਇੱਕ ਇਹਦੇ ਨਾਲ ਮੈਂ ਹੋਰ ਅਗੇ ਅਟੈਚ ਕਰੂੰਗਾ ਗੱਲ 1 ਲੱਖ ਕਰੋੜ ਦਾ ਕਰਜ਼ਾ ਜਿਹੜੇ ਕਹਿੰਦੇ ਸੀ ਅਸੀਂ ਇੰਪਰੂਵਮੈਂਟ ਲੈ ਕੇ ਆਵਾਂਗੇ ਅਸੀਂ ਸਾਦੇ ਜਿਹੇ ਬੰਦੇ ਆ ਅਸੀਂ VIP ਕਲਚਰ ਸ਼ਨ ਕਰਾਂਗੇ ਅਸੀਂ ਸਿਕਿਉਰਟੀਆਂ ਹਟਾਵਾਂਗੇ ਮਗਲੀਆਂ ਸਰਕਾਰਾਂ ਅਗਰ ਗਲਤ ਕੰਮ ਕੀਤਾ ਤਾਂ ਲੋਕਾਂ ਨੇ ਉਹਨਾਂ ਨੂੰ ਵੋਟ ਆਊਟ ਕੀਤਾ ਪਰ ਪਿਛਲੀਆਂ ਸਰਕਾਰਾਂ ਨੇ ਜਿਹੜਾ ਪੰਜਾਬ ਤੇ ਕਰਜ਼ਾ ਛੜਾਇਆ ਉਹ 35 ਸਾਲਾਂ ਚ 3 ਲੱਖ ਕਰੋੜ ਰੁਪਏ ਕਰਜ਼ਾ ਛੜਾਇਆ ਵਾ ਇਟ 스타ਟਡ 올 ਦਿਸ ਡੈਟ ਰਾਈਜ਼ਿੰਗ 스타ਟਡਡ ਫਰਮ 1985 ਅਵਰਡਸ ਜਦੋਂ ਮਿਲਟੈਂਸੀ ਆਈ ਪੰਜਾਬ ਚ ਉਦੋਂ ਦਾ ਵਧ ਰਿਹਾ ਕਰਜ਼ਾ 35 ਸਾਲਾਂ ਚ 3 ਲੱਖ ਕਰੋੜ ਤੇ ਲਗਭਗ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਦਾ ਇਜ਼ਾਫਾ ਇਸ ਨਲੈਕ ਸਰਕਾਰ ਨੇ ਕੀਤਾ ਵਾ ਪਰ ਫਿਰ ਵੀ ਕਹੀ ਜਾਂਦੇ ਅਸੀਂ ਬੜਾ ਬਦਲਾ ਵੱਡਾ ਬਦਲਾਅ ਲੈ ਕੇ ਆ ਚੁੱਕੇ ਹਾਂ ਔਰ ਉਦਨ ਪ੍ਰਗਟ ਸਿੰਘ ਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਸਾਡੇ ਨਾਲ ਕਿਕੀ ਢਿਲੋਂਾਂ ਤੇ ਹੋਰ ਕਾਂਗਰਸ ਲੀਡਰਸ ਨੇ ਮੈਂ ਉਹਨਾਂ ਦੀ ਗੱਲ ਦੀ ਵਜਾਹਤ ਕਰਦਾ ਵਾਂ ਬਹੁਤ ਐਕਸਟ੍ਰੀਮ ਪੋਲਿਟੀਕਲ ਵਿੰਡੇਟਾ ਪੰਜਾਬ ਦੇ ਵਿੱਚ ਕੋਈ ਟਵਿੱਟਰ ਤੇ ਬੋਲਦਾ ਉਹਨੂੰ ਚੱਕ ਲੈਂਦੇ ਨੇ ਪਰਚੇ ਦਰਜ ਕਰ ਦਿੰਦੇ ਨੇ ਕੋਈ ਮਾੜਾ ਜਿਹਾ ਕੋਈ YouTube ਤੇ ਬੋਲਦਾ ਉਹਨੂੰ ਪੰਜਾਬ ਪੁਲਿਸ ਪਰਚੇ ਦਰਜ ਕਰਕੇ ਚੱਕਣ ਲਈ ਚਲ ਜਾਂਦੀ ਕੋਈ ਐਕਟੀਵਿਸਟ ਛੱਡਿਆ ਪੰਜਾਬ ਦੇ ਵਿੱਚ ਬਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਵਜ੍ਹਾ ਅਰੈਸਟ ਕੀਤਾ ਔਰ ਜਿਹੜੇ ਕਾਂਗਰਸ ਲੀਡਰਸ ਪਰਡੇਟਾ ਕੀਤਾ ਗਿਆ ਚਾਹੇ ਉਹ ਭਾਰਤ ਪੂਸ਼ਕ ਆਸ਼ੂ ਸੀ ਜਾਂ ਓਪੀ ਸੋਨੀ ਸੀ ਯਾਕੀ ਕਿ ਤੇ ਲੋ ਸਗਾ ਯਾ ਸਾਧੂ ਸਿੰਘ ਧਰਮਸੋਧ ਤੁਸੀਂ ਦੇਖ ਰਹੇ ਹੋ ਕਿ 1 ਬਾਈ 1 ਸਾਰੇ ਟੋਟਲ ਜਿਹੜੇ ਕੇਸਸ ਉਹ ਕ੍ਰੈਸ਼ ਕਰ ਰਹੇ ਨੇ ਆ ਆਸ਼ੂ ਦੇ ਕੇਸ ਵਿੱਚ ਆਸ਼ੂ ਭਾਰਤਪੁਰਸ਼ ਆਸ਼ੂ ਦੇ ਕੇਸ ਵਿੱਚ ਦੋ ਐਫ ਆਈ ਆਰਸ ਵੇਜਿਲੈਂਸ ਵੱਲੋਂ ਦਰਜ ਕੀਤੀਆਂ ਹਾਈ ਕੋਰਟ ਨੇ ਕਾਸ਼ ਕੀਤੀਆਂ ਐਂਡ ਦੇ ਕਾਸਟ ਐਫ ਆਈ ਆਰਸ ਔਨ ਮੈਰਿਟ ਸੇਇੰਗ ਕਿ ਪੰਜਾਬ ਦੀ ਸਰਕਾਰ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਹਰਾਸ ਕਰ ਰਹੀ ਹੈ ਹਰਾਸ ਵਰਡ ਯੂਜ਼ ਕੀਤਾ ਵਾ ਮੈਂ ਤੁਹਾਡੇ ਸਾਹਮਣੇ ਬੈਠਾ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਹੋਏ ਨੇ ਐਨਡੀਪੀਐਸ ਸਮੇਤ ਐਂਡ ਦਿਸ ਇਜ਼ ਕੰਪਲੀਟ ਐਨਾਰਕੀ ਐਂਡ ਕੰਪਲੀਟ ਆਈ ਵੁੱਡ ਸੇ ਦੇ ਹੈਵ ਟਰਨ ਪੰਜਾਬ ਇਨਟੂ ਅ ਪੁਲਿਸ ਸਟੇਟ ਔਰ ਉਥੇ ਕੇਜਰੀਵਾਲ ਸਾਹਿਬ ਤੇ ਦੂਜੇ ਜਿਹੜੇ ਨੇ ਉਹ ਰੋਜ਼ ਚੀਕਾ ਮਾਰਦੇ ਨੇ ਕਿ ਬੀਜੇਪੀ ਹਮਾਰੇ ਖਿਲਾਫ ਐਨਡੀ ਔਰ ਸੀਬੀਆਈ ਦਾ ਦੁਰਉਪਯੋਗ ਕਰ ਰਹੀ ਹੈ ਹਾਲਾਂਕਿ ਉਹਨਾਂ ਕੋ ਤੱਤ ਪੌਤ ਆ ਜ਼ਿਲ੍ਹਾ ਵੀ ਕਟੀਆਂ ਡੇਡ ਡੇਡ ਸਾਲ ਪਰ ਉਹਦੋਂ ਤੋਂ ਬਾਅਦ ਤਸ਼ੱਦਦ ਆਪਣੇ ਪੋਲੀਟੀਕਲ ਆਪੋਨੈਂਟਸ ਦੇ ਉੱਤੇ ਪੰਜਾਬ ਦੇ ਵਿੱਚ ਕਰ ਰਹੇ ਨੇ ਲਾਈਕਵਾਈਸ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਚੀਫ ਮਿਨਿਸਟਰ ਹੋਵੇ ਸਿੱਖ ਹੋਵੇ ਤੇ ਆਪਣੇ ਆਪ ਨੂੰ ਕਹਵੇ ਕਿ ਮੈਂ ਪੰਜਾਬ ਦਾ ਹਤਾਸ਼ੀ ਆ ਕੁਝ ਹੋ ਜੇ ਪੰਜਾਬ ਦੇ ਲੋਕਾਂ ਦੇ ਨਾਲ ਇਹਦੀ ਕੋਈ ਇਹਦਾ ਕੋਈ opinion ਹੀ ਹੈ ਨਹੀਂਗਾ ਸਾਡੇ ਤਿੰਨ ਸਿੱਖ ਨੌਜਵਾਨ ਪੀਲੀ ਪੀਟ ਵਿੱਚ ਇੰਕਾਊਂਟਰ ਚ ਮਾਰੇ ਗਏ ਤਿੰਨ ਨੌਜਵਾਨ ਔਰ ਦੈਟਸ ਅ ਕੰਪਲੀਟਲੀ ਡਾਊਟਫੁਲ ਇੰਕਾਊਂਟਰ ਬਹੁਤ ਸਾਰੇ ਐਕਟਿਵਿਸਟ ਨੇ ਬਹੁਤ ਸਾਰੇ ਇੰਡੀਪੈਂਡੈਂਟ ਮੀਡੀਆ ਨੇ ਗੱਲ ਚੱਕੀ ਆ ਕਿ ਬੇਗੁਨਾਹ ਬੱਚੇ ਸੀ ਗਰੀਬ ਬੱਚੇ ਸੀ ਅਧਿਹਾੜੀਦਾਰ ਸੀਗੇ ਅੱਤ ਦੇ ਗਰੀਬ ਬੱਚੇ ਲੇਕਿਨ ਪੰਜਾਬ ਸਰਕਾਰ ਦਾ ਭਗਵੰਤਪਾਲ ਦਾ ਕੋਈ ਓਪੀਨੀਅਨ ਹੀ ਹੈ ਨਹੀਂ ਇਸ ਗੱਲ ਦੇ ਉੱਤੇ ਕਿ ਕੋਈ ਮੈਂ ਇਹਨੂੰ ਮਾੜਾ ਕਵਾਂ ਜਾਂ ਇਹਨੂੰ ਚੰਗਾ ਕਵਾਂ ਵਾਟਸ ਆਰ ਆਵ ਚੀਫ ਮਿਨਿਸਟਰ ਵਾਟਸ ਆਰ ਆਵ ਗਵਰਨਮੈਂਟ ਹੈਵ ਬੀ ਇਲੈਕਟਡ ਇਨ ਪੰਜਾਬ ਔਰ ਇੱਥੇ ਬਾਤ ਨਹੀਂ ਜਿਹੜੇ ਇਸ਼ੂਸ ਇੰਟਰਨੈਸ਼ਨਲ ਵੀ ਅਮਰਜ ਹੋਏ ਪਿੱਛੇ ਮੈਂ ਕਿਸੇ ਦੇ ਗੱਲ ਦੇ ਹੱਕ ਨਾ ਉਲਟ ਕਰਦਾ ਪਰ ਜਦੋਂ ਕੈਨੇਡੀਅਨ ਗਵਰਨਮੈਂਟ ਨੇ ਇਸ਼ੂ ਉਠਾਇਆ ਕਿ ਫੋਰਨ ਸੋਇਲਸ ਉੱਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀਆਂ ਆਂ ਇੰਡੀਆ ਦੀ ਏਜੰਸੀਜ਼ ਆਂ ਦੀਆਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਖਰੇ ਪਤਾ ਹੀ ਨਹੀਂਗਾ ਜਾਂ ਚੁੱਪ ਬੈਠਾ ਵਾ ਜੇ ਅਮਰੀਕਨ ਗਵਰਨਮੈਂਟ ਕਹਿੰਦੀ ਆ ਕਿ ਇੱਥੇ ਸਾਡੀ ਸੋਇਲ ਦੇ ਉੱਤੇ ਕਾਂਸਪੀਰੇਸੀਜ਼ ਹੋ ਰਹੀਆਂ ਤੇ ਬੰਦੇ ਮਾਰਨ ਦੀ ਤਿਆਰੀਆਂ ਕੀਤੀਆਂ ਜਾਂਦੀਆਂ ਸਾਡੇ ਪੰਜਾਬ ਦੇ ਬੰਦੇ ਦਾ ਕੋਈ ਇਹਦੇ ਤੇ ਓਪੀਨੀਅਨ ਹੀ ਨਹੀਂ ਹੈ ਨੀਗਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਾਂਗਾ ਕਿ ਆਪਾਂ ਬਹੁਤ ਸੰਤਾਪ ਹੰਡਾਲਿਆ ਵਾ ਇਲੈਕਸ਼ਨ ਮਿਲੇ ਤੁਸੀਂ ਬਹੁਤ ਕਰਾਰੀ ਹਾਰ ਦਿੱਤੀ ਪਾਰਲੀਮੈਂਟ 'ਚ ਔਰ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਜ਼ਰੂਰੀ ਆ ਕਿਉਂਕਿ ਅਦਰਵਾਈਜ਼ ਇਹ ਅਲਟੀਮੇਟਲੀ ਇੱਕ ਡੀਪ ਸਟੇਟ ਜਾਂ ਡੀਪ ਸਟੇਟ ਦੀਆਂ ਪਾਲਿਸਿਜ਼ ਭਾਜਪਾ ਦੀਆਂ ਜਿਹੜੀਆਂ ਪਾਲਿਸਿਜ਼ ਨੇ ਐਂਟੀ ਫਾਰਮ ਹੋਰ ਐਂਟੀ ਸਿੱਖ ਉਹ ਸਾਰੀਆਂ ਭਾਜਪਾ ਦੀਆਂ ਪਾਲਿਸਿਜ਼ ਇਹਦੇ ਜ਼ਰੀਏ ਹੋ ਰੀਆਂ ਐਨਐਸਏ ਐਵੇਂ ਨਹੀਂ ਲੱਗਿਆ ਸਾਡੇ ਨੌਜਵਾਨਾਂ ਦੇ ਉੱਤੇ ਐਂਡ ਨੋ ਗਵਰਨਮੈਂਟ ਇਨ ਰੀਸੈਂਟ ਟਾਈਮਸ ਜਿਨੇ ਐਨਐਸਏ ਲਾਇਆ ਹੋਵੇ ਤੇ ਉਹਨੂੰ ਐਕਸਟੈਂਡ ਕੀਤਾ ਹੋਵੇ ਦੁਬਾਰਾ ਫਿਰ ਸਾਲ ਪੂਰਾ ਹੋਇਆ ਮੁਰਗੇ ਸਾਲ ਲਈ ਹੋਰ ਵਾਸਤੇ ਐਨਐਸਏ ਲਾ ਦਿੱਤੀ ਆ ਸੋ ਮੈਂ ਇਹ ਸਾਰੀਆਂ ਗੱਲਾਂ ਦੀ ਕੰਡੈਮਨੇਸ਼ਨ ਕਰਨ ਵਾਸਤੇ ਆਇਆ ਸੀ ਲੇਕਿਨ ਪ੍ਰਾਇਮਰਲੀ ਮੇਰਾ ਅੱਜ ਦਾ ਟਾਸਕ ਸੀਗਾ ਸਾਡਾ ਜੋ ਅਸੀਂ ਸੀਬੀਆਈ ਦੀ ਕਿਸਾਨਾਂ ਦੇ ਸ਼ੋਸ਼ਣ ਤੇ ਮੰਗ ਰਹੇ ਆ ਕਿਸਾਨ ਹਤਾਸ਼ ਨੇ ਕਰਜ਼ੇਈ ਨੇ ਆਤਮ ਹੱਤਿਆ ਕਰ ਰਹੇ ਨੇ ਤੇ ਪੰਜਾਬ ਦੀ ਸਰਕਾਰ ਉਹਨਾਂ ਨੂੰ ਹੋਰ ਲੁੱਟ ਲਈ ਹੈ ਜਿਹਦੀ ਅਸੀਂ ਸਖਤ ਸ਼ਬਦਾਂ ਚ ਨਿਖੇਧੀ ਕਰਦੇ ਅੱਜ ਦਾ ਮੇਰਾ ਜਿਹੜਾ ਵਿਸ਼ਾ ਸੀਗਾ ਹੋਏ ਸੀ ਅਗਰ ਤੁਸੀਂ ਕੋਈ ਸਵਾਲ ਪੁੱਛਣਾ ਹੈ ਜੋ ਵੈਲਕਮ ਸਭ ਤੋਂ ਸ਼ੁਰੂਆਤ ਵਿੱਚ ਮੈਂ ਡਲੇਵਾਲ ਸਾਹਿਬ ਨੂੰ ਮਿਲਣ ਗਿਆ ਸੀਗਾ ਅਸੀਂ ਉਹਨਾਂ ਨੂੰ ਪਹਿਲੀ ਗੱਲ ਤਾਂ ਕਿਸਾਨ ਜਥੇਬੰਦੀਆਂ ਪਹਿਲੀ ਗੱਲ ਤਾਂ ਡੱਲੇਵਾਲ ਸਾਹਿਬ ਵੀ ਸਹਿਤ ਇਜਾਜ਼ਤ ਨਹੀਂ ਦਿੰਦੀ ਕਿ ਅਸੀਂ ਕੋਈ ਉਹਨਾਂ ਨਾਲ ਲੰਬਾ ਵਾਰਤਾਲਾਪ ਕਰ ਸਕੀਏ ਜਿੰਨੇ ਵੀ ਲੋਕ ਜਾਣਦੇ ਨੇ ਉਹ ਚਿੰਤਿਤ ਨੇ ਹਜ਼ਾਰਾਂ ਗਏ ਲੱਖਾਂ ਗਏ ਉਹਨਾਂ ਨਾਲ ਅਸੀਂ ਇਹ ਰਿਪੀਟਿਡਲੀ ਕਹਿ ਰਹੀ ਕਾਂਗਰਸ ਪਾਰਟੀ ਕਿ ਜਿਹੜਾ ਵੀ ਸੰਘਰਸ਼ ਚਾਹੇ ਉਹ ਕਿਸਾਨ ਜਥੇਬੰਦੀਆਂ ਐਸ ਕੇ ਐਮ ਦੇ ਸ਼ਕਲ ਵਿੱਚ ਕਰਦੀਆਂ ਨੇ ਜਾਂ ਉਹ ਕਿਸੇ ਤਰ੍ਹਾਂ ਦਾ ਕਰਦੇ ਆ ਸਾਡਾ ਉਹਨਾਂ ਨੂੰ ਪੂਰਾ ਸਮਰਥਨ ਆ ਪਿੱਛੇ ਉਹਨਾਂ ਨੇ ਪੰਜਾਬ ਬੰਦ ਕੀਤਾ ਤਾਂ ਸਾਡੀ ਪਾਰਟੀ ਨੇ ਉਹਨਾਂ ਦਾ ਪੂਰਾ ਸਮਰਥਨ ਕੀਤਾ ਸੀ ਚੰਡੀਗੜ੍ਹ ਤਾਂ 60 ਤੋਂ ਪਹਿਲਾਂ ਹੀ ਇਹਨਾਂ ਨੇ ਖੋਲਿਆ ਹੋਇਆ ਜੀ ਪਹਿਲਾਂ ਤਾਂ ਜਿਹੜਾ ਐਟ ਦਾ ਟਾਈਮ ਆਫ ਫਾਰਮੇਸ਼ਨ ਆਫ ਪੰਜਾਬ ਇਟ ਵਾਸ ਰੋਬਡ ਫ্রম ਪੰਜਾਬ ਐਂਡ ਦਿਸ ਇਟ ਵਾਸ ਸ਼ੇਅਰਡ ਐਜ਼ ਅ ਕੈਪੀਟਲ ਵਿਦ ਹਰਿਆਣਾ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਹਰਿਆਣਾ ਨੂੰ ਵਿਧਾਨ ਸਭਾ ਦੇ ਵਾਸਤੇ ਜਗ੍ਹਾ ਦੇਣੀ ਕੇਂਦਰ ਸਰਕਾਰ ਵੱਲੋਂ ਇਟ ਸ਼ੋਜ਼ ਕਿ ਉਹ ਡਿਸਕ੍ਰਿਮੀਨੇਟਰੀ ਆ ਔਰ ਇੱਥੇ ਬਾਤ ਨਹੀਂ ਸਾਡਾ ਜਿਹੜਾ 60 40 ਰੇਸ਼ੋ ਹੁੰਦਾ ਸੀ ਪੰਜਾਬ ਆਲਵੇਜ਼ ਹੈਡ ਐਨ ਅਪਰ ਹੈਂਡ ਇਨ ਦ ਸਰਵਿਸਿਜ਼ ਆਂ ਚੰਡੀਗੜ੍ਹ ਦੈਟ ਹੈਜ਼ ਬੀਨ ਟਰਨਡ ਅਪਸਾਈਡ ਡਾਊਨ ਹੁਣ ਮੇਰੇ ਖਿਆਲ ਆ ਕਿ 70% ਹਰਿਆਣੇ ਦੇ ਅਫਸਰ ਨੇ ਤੇ 30% ਪੰਜਾਬ ਦੇ ਰਹਿ ਗਏ ਨੇ ਸੋ ਪੰਜਾਬ ਚੰਡੀਗੜ੍ਹ ਦਾ ਚੰਡੀਗੜ੍ਹ ਪੰਜਾਬ ਦਾ ਹੈ ਇਟ ਵਿਲ ਕੰਟੀਨਿਊ ਬਿਕੋਜ਼ ਦਿਸ ਸਿਟੀ ਬਿਊਟੀਫੁਲ ਵਾਸ ਬਿਲਟ ਬਾਈ ਪ੍ਰਤਾਪ ਸਿੰਘ ਕੈਰੋ ਵਾਸ ਬਿਲਟ ਬਾਈ ਪੰਜਾਬ ਲਾਈਕ ਦਾ ਫਾਕਰਾ ਡੈਮ ਬਟ ਵੀ ਹੈਵ ਬੀਨ ਰੋਬਡ ਆਫ आवर ਰਾਈਟਸ ਵੀ ਹੈਵ ਆਲਸੋ ਬੀਨ ਰੋਬਡ ਆਫ ਦੀ ਰਾਈਟਸ ਆਫ ਫਾਕਰਾ ਡੈਮ ਲਾਈਕਵਾਈਜ਼ ਚੰਡੀਗੜ੍ਹ ਆਲਸੋ ਐਂਡ ਅਗਰ ਤੁਸੀਂ ਕਹਿ ਰਹੇ ਕਿ ਐਡਵਾਈਜ਼ਰ ਦੀ ਪੋਸਟ ਇਹਦੇ ਪਿੱਛੇ ਵੀ ਕੋਈ ਨਾ ਕੋਈ ਉਹਨਾਂ ਦੀ ਚਾਲ ਹੋਊਗੀ ਟੂ ਗਿਵ ਮੋਰ ਪਾਵਰਸ ਟੂ ਦ ਗਵਰਨਰ ਹੂ ਇਜ਼ ਐਨ ਏਜੰਟ অর ਅ ਹੈਂਡ ਪਿਕ ਮੈਨ ਆਫ ਦ ਬੀਜੇਪੀ ਸੈਂਟਰਲ ਗਵਰਨਮੈਂਟ ਸੌਰੀ see we have uh, uh, we have no issues if the government is giving due respect to people who have served this country in uh, high positions, whether it is Pranab Mukherjee, but then why have they uh, not allotted the same space or a memorial for Dr. Manmohan Singh Ji? He is a world-renowned economist and who took uh, India much forward than what we are seeing in today's regime, the kind of growth that uh, happened for India during the uh, uh, tenure of Dr. Manmohan Singh. He should also be given a decent appropriate place ਫੋਰ ਐਮ ਮੂਵਮੈਂਟ ਇਹ ਕਹਿੰਦੇ ਸੀ ਕਿ ਅਸੀਂ ਇਸ ਸੈਸਨ ਦੀ ਗਲਤੀ ਕੀਤੀ ਕਿ ਇਹ ਸੈਸ਼ਨ ਨਹੀਂ ਹੋਇਆ ਪਿਛਲੇ ਪੂਰੇ ਸਾਲ ਵਿੱਚ ਸਿਰਫ ਪੰਜ ਕੈਬਨਟ ਮੀਟਿੰਗ ਹੋਈ ਜਾਣੇ ਫੋਰਸ ਨੇ ਜਿਸ ਤੋਂ ਤੇ ਕੈਬਨਟ ਹੋ ਗਿਆ ਬਿਹਾਨਾ ਦਾ ਜੋੜੀ ਇਹ ਸਾਲ ਨਵਾਂ ਸਾਲ ਹੋ ਗਿਆ ਆਪਦਾ ਪੂਰਾ ਨੰਨੇ ਹਾਲਾਤ ਤੇ ਮੁੱਖ ਨੁਕਤੇ ਦੇਖੋ ਗੱਲ ਉੱਥੇ ਆ ਗਈ ਗੱਲ ਉੱਥੇ ਆ ਗਈ ਨਾ ਦੇਖੋ ਇੱਕ ਬੇਸਿਕ ਇਹਨਾਂ ਨੇ ਨਾਰਾ ਲਾਇਆ ਸੀ ਪੰਜਾਬ 'ਚ ਅਸੀਂ ਬਦਲਾਅ ਲੈ ਕੇ ਆਏ ਬਦਲਾਅ ਮੁੰਦਾ ਚੇਂਜ ਫੋਰ ਦਾ ਬੈਟਰ ਅਸੀਂ ਚੰਗੇ ਵਾਸਤੇ ਪੰਜਾਬ ਨੂੰ ਲੈ ਕੇ ਆਵਾਂਗੇ ਲੇਕਿਨ ਇਹਨਾਂ ਦਾ ਸਾਰਾ ਬਦਲਾਅ ਉਹ ਨਿਖਾਰ ਵੱਲ ਨੂੰ ਆ ਤੁਸੀਂ ਕੈਬਨਟ ਮੀਟਿੰਗਸ ਦੀ ਗੱਲ ਕੀਤੀ ਆ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਪੰਜਾਬ ਦੀ ਸਰਕਾਰ ਪਿੰਡਾਂ ਦੀਆਂ ਸੱਥਾਂ ਚੋਂ ਚੱਲੇਗੀ ਪਿੰਡਾਂ ਦੀਆਂ ਪੰਚਾਇਤਾਂ ਚ ਬੈਠ ਕੇ ਦਰਖਤਾ ਦੇ ਥੱਲੇ ਪੰਜਾਬ ਦੀ ਕੈਬਨਟ ਫੈਸਲਾ ਕਰਾਏਗਾ ਲੱਪਾ ਨਹੀਂ ਮੁੜ ਕੇ ਔਰ ਇਨੀ ਕੈਬਨਟ ਮੀਟਿੰਗਸ ਦਾ ਕੱਟ ਹੋਣਾ ਇਟ ਆਲਸੋ ਸ਼ੋਜ਼ ਦੇ ਹੈਵ ਨੋ ਅਜੰਡਾ ਐਟ ਆਲ ਦੇ ਹੈਵ ਨੋ ਮਨੀ ਐਟ ਆਲ ਪਿੰਡਾਂ ਦੀਆਂ ਸਾਰੀਆਂ ਪਿੰਡੂ ਸੜਕਾਂ ਟੁੱਟੀਆਂ ਪਈਆਂ ਨੇ ਲਿੰਕ ਰੂਡਸ they have no money at all for that schoolਾਂ ਦੀ health ਮਾੜੀ ਆ hospitalਾਂ ਦੀ health ਮਾੜੀ ਆ ਇਸ ਕਰਕੇ ਇਹਨਾਂ ਦੇ ਜੋ ਇਹਨਾਂ ਨੇ ਕਿਹਾ ਉਹਦੇ ਉਲਟ ਕੰਮ ਕੀਤਾ ਵਾ ਔਰ ਪੈਸੇ ਕਮਾਉਣ ਤੇ ਲੱਗੇ ਹੋਏ ਨਾ ਮੈਂ ਪਹਿਲਾਂ ਕਿਹਾ ਕਟਾਰੂ ਚੱਕ ਇੰਨੇ سنگੀਨ ਇਲਜ਼ਾਮ ਕਾਂਗਰਸ ਤੇ ਦੂਜੇ ਐਕਟਿਵਿਸਟਾਂ ਨੂੰ ਫੜਦੇ ਨੇ ਸਾਰਿਆਂ ਨੂੰ ਵੱਡਾ ਵੱਡਾ ਕਟਾਰੂ ਚੱਕ ਉਹਦੀ ਅੱਜ ਵੀ ਵੀਡੀਓ ਸਾਹਮਣੇ ਪਈ ਪਬਲਿਕ ਡੋਮੇਨ ਦੇ ਵਿੱਚ ਉਹਦੇ ਤੇ ਕੋਈ ਐਕਸ਼ਨ ਨਹੀਂ ਕਿਉਂਕਿ ਮਨੀ ਬੈਗਸ ਨੇ ਸਾਰੇ ਇਹ ਦਿੱਲੀ ਦੇ ਉਹਨਾਂ ਨੂੰ ਪੈਸੇ ਦੇਣ ਵਾਲੀਆਂ ਪਾਰਟੀਆਂ ਨੇ ਜਿੰਨੇ ਮਨਿਸਟਰਸ ਬਣਾਏ ਨੇ ਭਗਵੰਤ ਮਾਨ ਨੂੰ ਬਾਅਦ ਪਤਾ ਲੱਗਦਾ ਮਨਿਸਟਰ ਉੱਤੋਂ ਬਣ ਜਾਂਦੇ ਨੇ ਜਿੰਨੇ ਵੀ ਚੁਣਦੇ ਨੇ ਉਹ ਦੇਖਦੇ ਨੇ ਕਿ ਮਾਈਨਿੰਗ ਤੋਂ ਸਾਨੂੰ ਕਿਹੜਾ ਕਮਾ ਕੇ ਦੇਊਗਾ ਸਾਨੂੰ ਸ਼ਰਾਬ ਦੇ ਠੇਕਿਆਂ ਤੋਂ ਕਿਹੜਾ ਕਮਾ ਕੇ ਦੇਊਗਾ ਸਾਨੂੰ ਪੰਚਾਇਤਾਂ ਦੀਆਂ ਜ਼ਮੀਨਾਂ ਤੋਂ ਕਿਹੜਾ ਠਗਾ ਆ ਅੱਛਾ ਪੰਚਾਇਤ ਦੀਆਂ ਜ਼ਮੀਨਾਂ ਦਾ ਕਿੱਥੇ ਗਿਆ ਜੀ ਵੇਰਵਾ ਪੁੱਛੋ ਜਿਹੜੀ ਡਰਾਈਵ ਸ਼ੁਰੂ ਕੀਤੀ ਸੀ ਪੰਚਾਇਤ ਦੀਆਂ ਜ਼ਮੀਨਾਂ ਠੋਸ ਹੋ ਗਈ ਕੰਪਲੀਟਲੀ